ਠੀਕ ਹੈ, ਇਹ ਪਾਸਟਰ ਸਾਡੇ ਪਵਨ ਕੁਮਾਰ ਨੇ, ਤੁਹਾਡੇ ਇੱਥੇ ਮਾਨਸਾ ਦੇ ਨੇ। ਉਹਨੇ ਮੈਨੂੰ ਕੰਪਲੇਂਟ ਤੁਹਾਡੇ ਵੱਲੋਂ ਕੀਤੀ ਸੀ ਵੀ ਇਹਨਾਂ ਦੀ ਚਰਚ ਦੇ ਲਾਗੇ ਕੋਈ ਬੰਦਾ ਕੋਈ ਗਰਕੀ ਆਪਣੀ ਪੁੱਟ ਰਿਹਾ, ਕੋਈ ਕਾਫੀ ਡੂੰਘਾ ਟੋਇਆ ਉਹਨੇ ਪੁੱਟਿਆ ਵਾ। ਉਹਦੇ ਪਾਸਟਰ ਜੀ ਕਹਿੰਦੇ ਸੀ ਵੀ ਉਹ ਬੰਦਾ ਮੇਰੇ ਚਰਚ ਦੇ ਆ ਕੇ ਬਾਹਰ ਮੈਨੂੰ ਗਾਲਾਂ ਵੀ ਕੱਢਦਾ ਵਾ, ਬਦਮਾਸ਼ੀ ਵੀ ਕਰਦਾ ਵਾ। ਔਰ ਅਸੀਂ ਪੁਲਿਸ ਨੂੰ ਜਦੋਂ ਕੰਪਲੇਂਟ ਦਿੱਤੀ ਆ ਤੇ ਪੁਲਿਸ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ। ਔਰ ਕਮਿਸ਼ਨ ਨੇ ਵੀ ਤੁਹਾਨੂੰ ਲਿਖ ਕੇ ਭੇਜਿਆ ਵੀ ਤੇ ਕਾਰਵਾਈ ਕੀਤੀ ਜਾਵੇ, ਤੁਸੀਂ ਕਮਿਸ਼ਨ ਦੀ ਵੀ ਨਹੀਂ ਸੁਣੀ। ਮੇਰੇ ਵੱਲੋਂ ਲੈਟਰਾਂ ਗਈਆਂ।
ਕਾਰਵਾਈ ਕਰਨ ਦਾ ਤੁਹਾਨੂੰ ਮੈਂ ਕਹਿੰਦਾ ਲਿਖ ਕੇ।
ਮੈਂ ਕਿਹਾ ਜੀ, ਮੈਂ ਲੈਟਰਾਂ ਤੁਹਾਨੂੰ ਭੇਜੀਆਂ, ਦੇਖੋ, ਉਹ ਤੁਹਾਨੂੰ ਕਿਹਾ ਵੀ ਕਾਰਵਾਈ ਕਰਕੇ ਮੈਨੂੰ ਦੱਸੋ, ਮੈਨੂੰ ਤੁਸੀਂ ਕੋਈ ਕਾਰਵਾਈ ਨਹੀਂ ਕੀਤੀ।
ਸਰ, ਇਹਦੇ 'ਚ ਇਹ ਹੈ ਜੀ ਵੀ ਜਿਹੜੇ ਇਹ ਟੋਆ ਪੁੱਟਿਆ, ਉਹ ਸੱਚਾਈ ਹੈ ਜੀ, ਉਹ ਪ੍ਰਚਾਰ ਦੀ ਜਗ੍ਹਾ 'ਤੇ ਪੁੱਟਿਆ। ਉਹ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਇਹ ਜਿਹੜਾ ਈਓ ਦਫ਼ਤਰ ਦਾ ਵੀ ਉਹਨਾਂ ਦਾ ਕੰਮ ਹੈ, ਤੁਸੀਂ ਉਹਨਾਂ ਨੂੰ ਸ਼ਿਕਾਇਤ ਕਰ ਦਿਓ, ਜੋ ਉਹ ਕਹਿਣਗੇ ਅਸੀਂ, ਸਾਨੂੰ ਕੋਈ ਸਾਡੀ ਪੁਲਿਸ ਮੁਲਾਜ਼ਮਾਂ ਨੂੰ ਨਹੀਂ ਮਦਦ ਬੰਦ ਕਰਾਉਣ ਵਾਸਤੇ ਤਾਂ ਅਸੀਂ ਉਹਨਾਂ ਨੂੰ ਦੇ ਰਹੇ ਹਾਂ।
ਇਹ ਜਵਾਬ ਆਇਆ ਹੋਇਆ ਜੀ ਇਹਨਾਂ ਦਾ ਵੀ ਇਹ ਮਸਲਾ ਈਓ ਨਾਲ ਸੰਬੰਧਿਤ ਹੈ, ਇਹ ਚਰਚ ਤੋਂ ਦੂਰ ਹੈ, ਟੋਆ ਪੱਟਿਆ ਉਹਨੇ ਆਪਣੀ ਜ਼ਮੀਨ 'ਚ ਪੱਟਿਆ, ਇਹ ਪੁਲਿਸ ਦੀ ਕਾਰਵਾਈ ਨਹੀਂ ਹੈ।
ਨਹੀਂ, ਪਰ ਜਿਹੜਾ ਬੰਦਾ ਉਹਨੂੰ ਗਾਲਾਂ ਕੱਢ ਰਿਹਾ ਵਾ, ਬਦਮਾਸ਼ੀ ਕਰ ਰਿਹਾ ਵਾ, ਉਹਦੇ ਪੁਲਿਸ ਦੀ ਕਾਰਵਾਈ ਬਣਦੀ ਕਿ ਨਹੀਂ?
ਉਸ ਤਰ੍ਹਾਂ ਦਾ ਕੋਈ ਗੱਲ ਸਾਹਮਣੇ ਨਹੀਂ ਆਈ ਸਰ।
ਹਾਂ, ਨਹੀਂ ਆਈ ਹੈ, ਉੱਥੇ ਕੰਪਲੇਂਟ 'ਚ ਲਿਖਿਆ ਉਹਨੇ ਮੈਨੂੰ।
ਕੰਪਲੇਂਟ 'ਚ ਲਿਖਿਆ ਸਰ, ਕੰਪਲੇਂਟ ਤੋਂ ਪੜਤਾਲ ਤਾਂ ਨਹੀਂ ਕੀਤੀ।
ਪੜਤਾਲ ਤੋਂ ਕਿਉਂ? ਵੇਖੋ, ਮੇਰੀ ਗੱਲ ਸੁਣੋ ਨਾ ਵੀ।
ਸਰ, ਇਹਨਾਂ ਨੇ ਤੁਸੀਂ ਲਿਖਿਆ ਵੀ ਦੌਰਾਨੇ ਪੜਤਾਲ ਇਹ ਪਾਇਆ ਗਿਆ ਵੀ ਕੋਈ ਗਾਲੀ ਗਲੋਚ ਜਾਂ ਕੋਈ ਝਗੜਾ ਨਹੀਂ ਹੋਇਆ।
ਹਾਂ, ਵੀ ਕੋਈ ਏਦਾਂ ਦਾ ਜੀ ਤੋਂ ਨੁਕਸਾਨ
ਇਹਨਾਂ ਨੇ ਆਹ ਲਿਖਿਆ ਕੋਈ ਗਾਲੀ ਗਲੋਚ ਜਾਂ ਝਗੜਾ ਨਹੀਂ ਹੋਇਆ, ਇਹਨਾਂ ਦੀ ਰਿਪੋਰਟ 'ਚ ਇਹ ਹੈ।
ਵੀ ਤੇ ਇਹਨਾਂ ਨੇ ਲਿਖਿਆ ਨਾ, ਪਰ ਜਿਹਦੇ ਬੰਦੇ ਨਾਲ ਕੰਮ ਹੋਇਆ, ਉਹ ਕਹਿ ਰਿਹਾ, ਪੀੜਤ ਕਹਿ ਰਿਹਾ ਵੀ ਮੈਨੂੰ ਗਾਲੀ ਗਲੋਚ ਕੀਤਾ ਜੀ, ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਬੰਦਾ ਦੇ ਰਿਹਾ ਵਾ, ਤੇ ਤੁਸੀਂ ਕਹਿ ਰਹੇ ਤੁਸੀਂ ਆਪਣੀ ਪੜਤਾਲ ਕਿੱਦਾਂ ਕਰ ਲਈ?
ਇਹਨਾਂ ਦੀ ਰਿਪੋਰਟ 'ਚ, ਉਹਨੇ ਤਾਂ ਲਿਖਿਆ ਨਹੀਂ।